ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਿੱਧੀ ਬਿਜਾਈ ਕਰੋ ਝੋਨੇ ਦੀ, ਮੂੰਗੀ ਦਾ ਮੁਆਵਜ਼ਾ, ਨਰਮੇ ਦਾ ਮੁਆਵਜ਼ਾ, ਸਾਨੂੰ ਕਿਸੇ ਨੂੰ ਪੰਜੀ ਨਹੀਂ ਮਿਲੇਗੀ। ਸਾਨੂੰ ਚੰਨੀ ਸਾਹਿਬ ਮੁੱਖ ਮੰਤਰੀ ਸੀ, ਉਹਨਾਂ ਨੇ 17,000 ਰੁਪਏ ਦਿੱਤਾ। ਉਸ ਤੋਂ ਪਹਿਲਾਂ ਬਾਦਲ ਸਰਕਾਰ ਸੀ, ਉਹਨੇ 8,000 ਰੁਪਏ ਦਿੱਤਾ। ਇਹ ਸਰਕਾਰ ਨੇ ਕੋਈ ਪੈਸਾ ਨਹੀਂ ਦਿੱਤਾ ਗਾ। ਲਾਰੇ ਲਾਈ ਜਾਂਦੇ ਨੇ ਕਿ।
ਫਰਕ ਲੱਗਦਾ ਸਰਕਾਰ 'ਚ ਤੇ ਪਿਛਲੀਆਂ ਸਰਕਾਰਾਂ 'ਚ ਕੋਈ?
ਹੈਗਾ ਜੀ ਫਰਕ।
ਅੱਛਾ।
ਹੁਣ ਕਣਕ ਹੀ ਨਹੀਂ ਆਈ ਕਿੱਲੇ ਦੀ, ਸਾਨੂੰ ਪਹਿਲਾਂ ਸੱਤ ਵਸੇਰੀਆਂ ਮਿਲ ਜਾਣੀਆਂ ਸੀਗੀਆਂ।
2500 ਦਿਆ ਕਰਾਂਗੇ ਕਿ ਪੈਨਸ਼ਨ ਦਾ, ਮੇਰੇ ਤਾਂ ਪੈਨਸ਼ਨ ਹੀ ਨਹੀਂ ਵੱਜੀ ਪਹਿਲਾਂ ਤਾਂ।
ਅਕਾਲੀ ਦਲ ਕਹਿੰਦਾ ਜੀ ਵਿਕਾਸ ਹੀ ਵਾਲਾ ਕੀਤਾ ਹੈਗਾ।
ਕਿ ਵਿਕਾਸ ਕਰਿਆ ਜੀ, ਆਹ ਵਿਕਾਸ ਬੜਾ ਕਰਿਆਗਾ ਚਿੱਟੇ ਵਾਲਾ।
ਸਾਰੀਆਂ ਸਰਕਾਰਾਂ ਹੀ ਲਾਰੇ ਲਾਉਂਦੀਆਂ ਨੇ ਤੇ ਅਕਾਲੀਆਂ ਨੇ ਕਿਹੜਾ ਬਣਦਿਆਂ ਸਾਰੇ ਉਹਨਾਂ ਨੇ ਵੀ ਲਾਸਟ ਤੇ ਜਾ ਕੇ ਵਧਾਈ ਸੀ, ਕਾਂਗਰਸ ਨੇ ਵੀ ਜਾ ਕੇ ਲਾਸਟ ਤੇ ਵਧਾਈ ਹੈ, ਲਾਸਟ ਤੇ ਵਧਾ ਦੇਣਗੇ। ਇਹਦਾ ਲਾਰੇ ਸਭ ਸਰਕਾਰਾਂ ਨੇ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇ ਨਾਲ ਜੁੜੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਇਸ ਵਕਤ bathinda lok sabha ਪਿੰਡਾਂ ਦੇ ਵਿੱਚ ਮੌਜੂਦ ਆ, ਬਜ਼ੁਰਗ ਦੀ ਸੱਥ ਦੇ ਵਿੱਚ ਮੌਜੂਦ ਆ। ਮੇਰੇ ਨਾਲ ਬਜ਼ੁਰਗ ਨੇ, ਗੱਲਬਾਤ ਕਰਦੇ ਆ। ਪਿੰਡ 'ਚ ਕੰਮ ਕੁਮ ਹੋਇਆ ਕੋਈ?
ਕਿਸ ਪ੍ਰਕਾਰ ਦੇ ਜੀ?
ਆਹ ਪਿੰਡ ਦੇ ਜਿਹੜਾ ਵਿਕਾਸ ਵਿਕੂਸ ਹੁੰਦਾ, ਗਲੀਆਂ ਨਾਲੀਆਂ ਬਣ ਗਈਆਂ?
ਹਾਂ ਜੀ ਹਾਂ, ਵਧੀਆ ਕੰਮ ਹੋਏ ਨੇ ਪਿੰਡ ਦੇ ਵਿੱਚ, ਹਾਂਜੀ।
ਅੱਛਾ, ਇਹ ਸਰਕਾਰ ਕਰ ਰਹੀ ਹੈ ਕੁਝ ਕੰਮ?
ਹਾਂਜੀ ਹਾਂਜੀ, ਕਰ ਰਹੀ ਹੈਗੀ, ਜਿਹੋ ਜਿਹਾ ਹੈਗਾ ਬਸ ਜਿੰਨਾ ਕੁ ਸਮਾਂ ਹੋਇਆ ਬਸ ਉਹ ਜਿਹਾ ਕਰ ਰਹੇ ਨੇਗੇ।
ਅੱਛਾ।
ਹਾਂਜੀ।
ਕੋਈ ਫਰਕ ਲੱਗਦਾ ਪਿਛਲੀਆਂ ਸਰਕਾਰਾਂ ਤੇ ਜਾਂ ਨਵੀਂ ਸਰਕਾਰ 'ਚ ਕੋਈ?
ਹੈਗਾ, ਥੋੜਾ ਬਹੁਤਾ ਹੈਗਾ।
ਅੱਛਾ।
ਹਾਂਜੀ।
ਕੀ ਫਰਕ ਲੱਗਦਾ ਤੁਹਾਨੂੰ?
ਜਿਵੇਂ ਕਿ ਇਹ ਕਹਿ ਰਹੇ ਸੀਗੇ ਕਿ ਵੀ ਤੁਹਾਡੇ ਭਾਈ ਜਿਵੇਂ ਅੱਜ ਕੋਈ ਨੌਕਰੀਆਂ ਵਗੈਰਾ ਨੇਗੀਆਂ ਵੀ ਉਹ ਦੇਵਾਂਗੇ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ, ਜਾਣੀ ਕਿ ਜਿੱਥੋਂ ਤੱਕ ਵੀ ਸਾਡੇ ਪਿੰਡ ਦੇ ਵਿੱਚ ਕੋਈ ਪੰਜ ਚਾਰ ਕੋਈ ਮੁਲਾਜ਼ਮ ਕੋਈ ਹੋਏ ਨੇਗੇ, ਜਿਹੋ ਜਿਹੇ ਵੀ ਹੋਏ ਨੇਗੇ, ਬਿਨਾਂ ਸਿਫਾਰਿਸ਼ ਬਿਨਾਂ ਪੈਸੇ ਤੋਂ, ਜਾਣੀ ਕਿ ਵੀ ਉਹ ਵੀ ਨੌਕਰੀ ਲੱਗੇ ਨੇਗੇ।
ਅੱਛਾ।
ਹਾਂਜੀ।
ਤੇ ਮਾਹੌਲ ਮੂਲ ਬਣ ਗਿਆ ਵੋਟਾਂ ਵਾਲਾ?
ਵੋਟਾਂ ਵਾਲਾ ਤਾਂ ਜੀ ਦੇਖੋ, ਇਹ ਤਾਂ ਪਿੰਡਾਂ ਦੇ ਵਿੱਚ ਜਿਹੋ ਜਿਹਾ ਆਮ ਹੁੰਦਾ ਹੈ ਬਸ ਉਹੋ ਜਿਹਾ ਤਾਂ ਹੈਗਾ ਹੀ ਹੈਗਾ ਹੈ।
ਕੀ ਲੱਗਦਾ ਕਿ ਕੌਣ ਜਿੱਤੂ ਬਠਿੰਡੇ ਤੋਂ?
ਇਹ ਨਹੀਂ ਕਹਿ ਸਕਦੇ ਜੀ।
ਅੱਛਾ।
ਹਾਂਜੀ।
ਪਤਾ ਮਾੜਾ ਮੋਟਾ ਤਾਂ ਹੁੰਦੀ ਹੈ ਜੱਜਮੈਂਟ।
ਨਾ ਜੀ ਨਾ ਨਾ ਨਾ, ਬਿਲਕੁਲ। ਸਾਨੂੰ ਤਾਂ ਆਹ ਸੀਫ ਬਾਰੇ ਪੁੱਛ ਲਓ, ਇਹ ਦੱਸ ਦਿਆਂਗੇ ਬੇਗੀ ਕਿਹਦੇ ਕੋਲੇ ਤੇ ਬਾਦਸ਼ਾਹ ਕਿਹਦੇ ਕੋਲੇ ਹੈਗਾ।
ਅੱਛਾ।
ਹਾਂ, ਬਸ ਸਾਡੇ ਤਾਂ ਇਹੀ ਚੋਣਾਂ ਨੇਗੀਆਂ, ਸਾਡੇ ਤਾਂ ਇਹੀ ਆ ਸਾਰਾ ਕੁਝ। ਜਦੋਂ ਵਿਹਲੇ ਹਾਂ ਅਸੀਂ ਇੱਥੇ ਹੀ ਆ ਬਸ।
ਅੱਛਾ।
ਨਾ ਸਾਡੇ ਕੋਲ ਇੱਥੇ ਕਿਸੇ ਦੀ ਚੋਣਾਂ ਦੀ ਗੱਲ ਆ, ਨਾ ਕੋਈ ਹੋਰ ਹੈ। ਜਦੋਂ ਆ ਗਏ ਤਿੰਨ ਆ ਗਏ ਵੀ ਚੌਥਾ ਕਦੋਂ ਆਊਗਾ, ਸੀਫ ਲਾਈਏ।
ਅੱਛਾ।
ਹਾਂ ਬਸ।
ਅੱਛਾ, ਉਹ ਕਿਵੇਂ ਲੱਗਦਾ ਤੁਹਾਨੂੰ?
ਨਹੀਂ ਜੀ, ਅਸੀਂ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ।
ਅੱਛਾ।
ਹਾਂਜੀ।
ਹਰਸਿਮਰਤ ਕੌਰ ਬਾਦਲ ਪਿੰਡ ਚ ਆਏ ਨੇ ਕਦੇ?
ਨਹੀਂ ਨਹੀਂ, ਆਏ ਹੈਗੇ ਨੇਗੇ। ਨਹੀਂ ਆ ਕੇ ਗਏ।
ਅੱਛਾ ਬਾਪੂ ਆਏ ਹਰਸਿਮਰਤ ਕੌਰ ਬਾਦਲ ਕਦੇ?
ਹਾਂਜੀ ਹਾਂਜੀ, ਆ ਕੇ ਗਏ ਨੇ। ਹਾਂਜੀ ਹਾਂਜੀ, ਆ ਕੇ ਗਏ।
ਮੈਨੂੰ ਤਾਂ ਪਤਾ ਨਹੀਂ ਜੀ ਫਿਰ ਇਹ ਹੈ।
ਨਹੀਂ, ਆ ਕੇ ਗਏ ਨੇ, ਗੁਰਦੁਆਰਾ ਸਾਹਿਬ ਆ ਕੇ ਗਏ ਨੇਗੇ।
ਅੱਛਾ।
ਆ ਕੇ ਗਏ ਨੇਗੇ, ਹਾਂ ਆ ਕੇ ਗਏ ਨੇਗੇ, ਗੁਰਦੁਆਰਾ ਸਾਹਿਬ ਆਏ ਸੀਗੇ।
ਅੱਛਾ।
ਹਾਂਜੀ।
ਚਲੋ ਬਾਪੂ ਜੀ, ਕੀ ਲੱਗਦਾ ਮਾਹੌਲ ਮੂਲ ਕੀ ਹੈ ਵੋਟਾਂ ਦਾ?
ਮਾਹੌਲ ਜੀ, ਜਿਵੇਂ ਇਹ ਸਰਕਾਰ ਨੇ ਮਾੜਾ ਮੋਟਾ ਕੰਮ ਕਰਿਆ ਹੈਗਾ, ਕੁਛ ਨਾ ਕੁਛ ਸਾਡੇ ਪੁਰਾਣੇ ਸਰਪੰਚਾਂ ਨਾਲੋਂ ਨਵੇਂ ਸਰਪੰਚ ਨੇ ਵਿਕਾਸ ਵਧੀਆ ਕਰਿਆ ਹੈਗਾ।
ਅੱਛਾ।
ਵੀ ਇਸ ਕਰਕੇ ਜਿੱਥੋਂ ਤੱਕ ਸਾਨੂੰ ਨੌਲੇਜ ਆ ਵੀ ਕੁਛ ਨਾ ਕੁਛ ਇਹਨਾਂ ਮੰਨੀ ਝਾਕੀ ਸਰਕਾਰ ਮੰਨੀ, ਪਰ ਸਰਕਾਰਾਂ ਨਹੀਂ ਕਿਸਾਨ ਮੰਨੀ ਝਾਕਦੀਆਂ।
ਹੂੰ।
ਕੋਈ ਵੀ ਸਰਕਾਰ ਆ ਜੇ, ਹਰੇਕ ਹੀ ਕਿਸਾਨ ਨੂੰ ਖਾਣ ਨੂੰ ਕਰਦੀ ਆ, ਆਪਦੇ ਘਰ ਦੇ ਮੁੱਦੇ ਕਰੀ ਜਾਂਦੇ ਆ।
ਬਿਲਕੁਲ, ਜਿਵੇਂ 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 ਨੁਕਸਾਨ ਹੋਇਆ ਕਿ ਫਸਲਾਂ ਦਾ ਗੜੇਮਾਰੀ ਨਾਲ।
ਨਾ ਜੀ, ਸਾਡੇ ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਿੱਧੀ ਬਿਜਾਈ ਕਰੋ ਝੋਨੇ ਦੀ, ਮੂੰਗੀ ਦਾ ਮੁਆਵਜ਼ਾ, ਨਰਮੇ ਦਾ ਮੁਆਵਜ਼ਾ, ਸਾਨੂੰ ਕਿਸੇ ਨੂੰ ਪੰਜੀ ਨਹੀਂ ਮਿਲੇਗੀ। ਸਾਨੂੰ ਚੰਨੀ ਸਾਹਿਬ ਮੁੱਖ ਮੰਤਰੀ ਸੀ, ਉਹਨਾਂ ਨੇ 17,000 ਰੁਪਏ ਦਿੱਤਾ। ਉਸ ਤੋਂ ਪਹਿਲਾਂ ਬਾਦਲ ਸਰਕਾਰ ਸੀ, ਉਹਨੇ 8,000 ਰੁਪਏ ਦਿੱਤਾ। ਇਹ ਸਰਕਾਰ ਨੇ ਕੋਈ ਪੈਸਾ ਨਹੀਂ ਦਿੱਤਾ ਗਾ। ਲਾਰੇ ਲਾਈ ਜਾਂਦੇ ਨੇ ਕਿ ਕੋਈ ਕਿਤੇ ਨਹੀਂ ਆਉਂਦਾ, ਕੋਈ ਕਿਤੇ ਨਹੀਂ ਆਉਂਦਾ ਗਾ।
ਨਹੀਂ, ਹੁਣ ਜਦੋਂ ਤੁਸੀਂ ਗੱਲ ਆ, ਜਦੋਂ ਹੁਣ ਵੋਟਾਂ ਮੰਗਣ ਆਉਣਗੇ, ਮੰਤਰੀ ਖੜਾ ਹੋਇਆ ਖੇਤੀਬਾੜੀ ਪੁੱਛ।
ਮੰਤਰੀ ਨੂੰ ਸਵਾਲ ਕਰਾਂਗੇ ਜੀ ਫਿਰ ਅਸੀਂ ਵੀ ਭਾਈ ਜਿਹੜਾ ਸਾਡੇ ਨਰਮੇ ਮਾਮਲੇ ਮਰੇ, ਸਾਨੂੰ ਦਿਓ ਮੁਆਵਜ਼ੇ ਦਾ, ਮੂੰਗੀ ਦਾ ਨਹੀਂ ਦਿੱਤਾ, ਸਿੱਧੀ ਬਿਜਾਈ ਦਾ ਦਿੱਤਾ, ਝੋਨੇ ਦਾ ਨਾ ਸਾਨੂੰ ਨਰਮੇ ਦਿੱਤਾ, ਵੀ ਹੁਣ ਵੋਟਾਂ ਹੀ ਪਾਈਏ ਕਿਹੜੇ ਪਾਸੇ? ਸਾਨੂੰ ਤਾਂ ਕੋਈ ਵੀ ਕਿਸਾਨ ਹੈ, ਕਿਸਾਨ ਤਾਂ ਭੇਡ ਆ, ਭੇਡ ਨੂੰ ਤਾਂ ਉਹਨਾਂ ਹਰੇਕ ਲਾ ਲੈਂਦਾ ਹੈਗਾ, ਪਰ ਸਰਕਾਰਾਂ ਕੋਈ ਨਹੀਂ ਸੁਣਦੀਆਂ, ਸਭ ਆਪਦੇ ਘਰਾਂ ਦੀਆਂ ਨੇਗੀਆਂ। ਸਾਡੇ ਪਿੰਡ ਦਾ ਇਹੋ ਜਿਹਾ ਮਾਹੌਲ ਹੈਗਾ, ਸਾਡੇ ਪਿੰਡ 'ਚ ਕੋਈ ਪਾਰਟੀਬਾਜ਼ੀ ਨਹੀਂ। ਕੋਈ ਐਮਐਲਏ ਆ ਜੇ, ਹਰੇਕ ਐਮਐਲਏ ਕੋਲ ਸਾਡੇ ਬੰਦੇ ਖੜੇ ਜਾਂਦੇ ਆ, ਕਿਸੇ ਨੂੰ ਇੱਕ ਦਣ ਕੇ ਨਹੀਂ ਆਦੇ ਵੀ ਇਹ ਜਿੱਤੂਗਾ ਹਾਰੂਗਾ। ਸਾਡੇ ਪਿੰਡ ਦਾ ਇਹੋ ਜਿਹਾ ਮਾਹੌਲ ਆ। ਉਹ ਤੁਹਾਨੂੰ ਪਤਾ ਵੀ ਜਿਵੇਂ ਕਹਿੰਦੇ ਹੁੰਦਾ ਹੁਣ ਚਰਚਾ ਗਈ ਸਾਥੀ, ਅਸੀਂ ਤਾਂ ਖੇਡਣ ਵਾਲੇ ਆਂਗੇ, ਜੇ 10 ਮਿੰਟ ਕੰਮ ਆਂਦਾ ਉੱਠ ਕੇ ਘਰ ਬੈ ਕੱਖ ਪਤਾ ਨਹੀਂ, ਇੱਥੇ ਤਾਂ ਕੁੱਟੀ ਜਾਂਦੇ ਆ।
ਅੱਛਾ, ਹੁਣ ਕੀ ਲੱਗਦਾ ਬਾਪੂ, ਪੰਜ ਖੜੇ ਹੋਏ ਨੇ ਇੱਥੋਂ, ਹਵਾ ਜੀ ਕਿਹਦੀ ਬੱਲੇ?
ਹਾਂਜੀ, ਪੰਜ ਖੜੇ ਹੁਣ ਇੱਕ ਤਾਂ ਜਿੱਤੂ, ਹੁਣ ਕਿਹਨੂੰ ਕਹੀ ਵੀ ਕਿਹੜਾ ਜਿੱਤੂਗਾ ਕੀ ਪਤਾ। ਵਿੱਚੇ ਸਰਕਾਰਾਂ ਨਸ਼ਾ ਵੇਚੀ ਜਾਂਦੀ ਦੇ ਜਾਂਦੀਆਂ, ਵਿੱਚੇ ਸਰਕਾਰਾਂ ਪੈਸੇ ਦੇ ਜਾਂਦੀਆਂ ਨੇਗੀਆਂ, ਪਰ ਇਹ ਕੀ ਪਤਾ ਪਾਲੜਾ ਰਾਤ ਰਾਤ ਕਿੱਧਰ ਉਲਟ ਜੇ।
ਅੱਛਾ,
ਆਏ ਸਾਲ ਹੀ ਚੱਲਦਾਗਾ। ਕੱਲ ਨੂੰ ਸਰਪੰਚ ਖੜਾ ਹੋਇਆ, ਉਹ ਵੀ ਨਸ਼ੇ ਵੰਡੂਗਾ, ਸ਼ਰਾਬਾਂ ਵੇਚੂਗਾ, ਪੈਸੇ ਲੈ ਲੈ ਰਾਤ ਨੂੰ। ਆ ਐਮਐਲਏ ਚੱਲ ਉਹ ਵੀ ਕਹਿੰਦਾ ਆਪਾਂ ਜਿੱਤੀ ਦੇ ਦਈਏ। ਸਭ ਸਰਕਾਰਾਂ ਦੇ ਇਹੀ ਕੰਮ ਚੱਲਦੇ ਆ ਜੀ। ਇਹ ਨਹੀਂ ਪਤਾ ਵੀ ਅੱਜ ਇੱਕ ਪਾਸੇ ਆਪਾਂ ਚਾਰਾਂ ਦੇ ਕੱਲ ਨੂੰ ਪੰਜਵੇਂ ਬਾਜੀ ਮਾਰ ਜਾਏ, ਆਪਾਂ ਚਾਰੀ ਹਰ ਜਾਈਏ, ਇਹ ਕੋਈ ਪਤਾ ਨਹੀਂ ਕੀ ਬਣ ਜਾਏ।
ਫਰਕ ਲੱਗਦਾ ਸਰਕਾਰਾਂ ਦੇ, ਪਿਛਲੇ ਸਰਕਾਰਾਂ 'ਚ ਕੋਈ?
ਕੋਈ ਫਰਕ ਨਹੀਂ ਲੱਗਦਾ ਜੀ। ਕੇਰਾਂ ਮਾੜਾ ਮੋਟਾ ਜਿਹਾ ਹੋਇਆ ਸੀ ਵੀ ਆਹ ਕਰਾਂਗੇ, ਇਹਨਾਂ ਨੇ ਨਾ ਤਾਂ ਕੋਈ ਬੁੜੀਆਂ ਨੂੰ ਪੈਸੇ ਦਿੱਤੇ ਹੈਗੇ, ਕਹਿੰਦੇ ਬੁੜੀਆਂ ਨੂੰ ਪੈਸੇ ਦੇਵਾਂਗੇ, ਕੋਈ ਇੱਥੇ ਸਹੂਲਤਾਂ ਨਹੀਂ ਗਈਆਂ। ਆ ਬਸ ਇੱਕ ਬੱਸਾਂ ਦਾ ਕਿਰਾਇਆ ਜਾਂ ਘਟਾ ਵਧਾ ਕਰਤਾ। ਬੁੜੀਆਂ ਹੁਣ ਜਦੋਂ ਕੋਈ ਲੁੱਟ ਜਾਂਦੀ ਆ, ਉਹ ਆਧਾਰ ਕਾਰਡ ਤੇ ਭੱਜ ਕੇ ਚੜ੍ਹ ਜਾਂਦੀ ਹੈਗੀ, ਮਾਤੜ ਕਿਸੇ ਰੋਟੀ ਲੈ ਕੇ ਉਹ ਖੇਤ ਰੋਟੀ ਕਿੱਥੇ ਆਉਣੀ ਸੀਗੀ। ਆਹ ਪੰਗਾ ਖੜਾ ਕਰਤਾ। ਜੇ ਆਧਾਰ ਕਾਰਡ ਨਾ ਬਣਾਉਂਦੇ ਤਾਂ ਮਾਤੜ ਤੋਂ ਪੈਸੇ ਲੈਂਦੀ ਸੀ, ਪੁੱਛਦੇ ਵੀ ਤੂੰ ਕਿੱਥੇ ਜਾਂਦੀ ਹੈਗੀ। ਹੁਣ ਉਹ ਪੈਸਾ ਟਕਾ ਮੰਗਦੀ ਨਹੀਂ, ਪਾਇਆ ਆਧਾਰ ਕਾਰਡ ਇੱਥੇ ਇੱਕ ਚ ਲੈ ਕੇ ਭੱਜ ਜਾਂਦੀ ਹੈ। ਕੀ ਕਰੀਏ ਹੁਣ, ਕੋਈ ਬਣਦੇ ਨਹੀਂ ਜੀ ਕੁਛ ਹੈਂ।
ਸਹੀ ਗੱਲ ਹੈ।
ਇਹ ਤੋਂ ਬਾਅਦ ਹੁਣ ਜੀ ਮਹਿੰਗਾਈ ਨੇ ਲੱਕ ਤੋੜਦਾ ਜ਼ਿਮੀਂਦਾਰ ਦਾ, ਭਾਵੇਂ ਕੋਈ ਕਿਸਾਨ ਆ, ਭਾਵੇਂ ਕੋਈ ਮਜ਼ਦੂਰ ਆ, ਕੋਈ ਨਹੀਂ ਖੜਾ ਹੁੰਦਾ ਜੀ ਅੱਜ ਦੇ ਕੰਮ। ਜੇ ਮਜ਼ਦੂਰ ਕਮਾਉਣ ਵਾਲਾ ਗਾ, ਉਹਦੇ ਘਰੇ ਪੰਜ ਖਾਣ ਵਾਲੇ ਨੇ, ਪੰਜੇ ਵੀ ਚੰਗਾ ਖਾਣ ਨੂੰ ਆਖਣਗੇ, ਮਜ਼ਦੂਰ ਕਿੱਥੋਂ ਖੜਾ ਹੋਊਗਾ? ਜ਼ਿਮੀਂਦਾਰ ਦੇ ਇੰਨੇ ਖਰਚੇ ਵਧੇ ਆ ਵੀ ਜ਼ਿਮੀਂਦਾਰ ਕੁਝ ਕਹਿ ਹੀ ਨਹੀਂ ਸਕਦਾ ਗਾ। ਭਾਵੇਂ 5 ਕਿੱਲੇ ਵਾਲਾ ਜ਼ਿਮੀਂਦਾਰ ਆ, ਉਹਦੇ ਕੋਲ ਕੋਈ ਟਰੈਕਟਰ ਆ, ਘੱਟੋ ਘੱਟ ਉਹਦੇ ਘਰੇ 5 ਲੱਖ ਦੀ ਮਸ਼ੀਨਰੀ ਹੈਗੀ, ਉਹ ਵੀ ਕਰਜ਼ਾਈ ਹੋਏ ਪਿਆ। ਸਰਕਾਰਾਂ ਕਹਿੰਦੀਆਂ ਅਸੀਂ 5 ਕਿੱਲੇ ਵਾਲਿਆਂ ਨੂੰ ਮੁਆਵਜ਼ਾ ਉਹ ਘਟਾਵਾਂਗੇ, ਫਸਲਾਂ ਦੇਵਾਂਗੇ ਜਾਂ ਅਸੀਂ ਸੋਸਾਇਟੀਆਂ ਨੂੰ ਮਾਫੀ ਕਰਾਂਗੇ, ਕੋਈ ਕਿਤੇ ਮਾਫੀ ਨਹੀਂ ਆਉਂਦੀ ਜੀ। ਕਿਹੜਾ ਹੁਕਮ ਕਰ ਦਿੰਦੇ ਹੈਗੇ ਤੇ ਲਿਖ ਕੇ ਕੋਈ ਦਿੰਦੇ ਨਹੀਂ। ਜਦੋਂ ਕਦੇ ਬੈਂਕਾਂ ਜਾਂਦੇ ਵੀ ਅਗਲੇ ਹੁਣ ਮਾਫੀ ਆ ਗਈ, ਆਖਣਗੇ ਦਿਖਾਓ ਕਿੱਥੇ ਲਿਖਿਆ ਹੈਗਾ, ਜਦੋਂ ਲਿਖਿਆ ਨਹੀਂ ਫਿਰ ਦਿੱਤੀ ਹੈਗੀ। ਕਿਸਾਨ ਦਾ ਤਾਂ ਵੀਰ ਜੀ ਜਮਾਂ ਬੁਰਾ ਹਾਲ ਹੈਗਾ, ਮਜ਼ਦੂਰ ਦਾ ਉਦੋਂ ਹੀ ਬੁਰਾ ਹਾਲ ਆ, ਮਹਿੰਗਾਈ ਨੇ ਜਮਾ ਮਾਰਤੇ। ਇਹ ਨਹੀਂ ਪਤਾ ਵੀ ਸਰਕਾਰਾਂ ਕੀ ਖੜੇ ਹੋਏ।
ਅੱਛਾ, ਜੇ ਹਰਸਿਮਰਤ ਕੌਰ ਬਾਦਲ ਇੱਥੇ ਆਏ ਆ, ਕਦੇ ਗੱਲਬਾਤ ਹੋਈ ਕਦੇ?
ਨਾ ਜੀ, ਅਸੀਂ ਤਾਂ ਆਪਦੇ ਕੰਮਾਂ 'ਚ ਜਿਵੇਂ ਕਹਿ ਦਈਏ, ਉਹ ਸਾਡੇ ਪਿੰਡ ਆਏ ਸੀ, ਗੁਰਦੁਆਰਾ ਸਾਹਿਬ ਆਏ ਸੀ, ਇਹ ਨਹੀਂ ਪਤਾ ਵੀ ਕਿੰਨਾ ਘੱਟ ਸੀ ਕਿੰਨਾ ਕੁ ਨਾ ਘੱਟ। ਹੁਣ ਆ ਵਿੱਚ ਤਾਂ ਮੁੰਡੇ ਵੀ ਸਾਨੂੰ ਪਤਾ ਹੀ ਨਹੀਂ ਕੋਈ, ਜਦੋਂ ਅਸੀਂ ਖੇਤ ਕੰਮ ਕਰਨ ਵਾਲੇ ਆ ਸਾਨੂੰ ਪਤਾ ਹੀ ਨਹੀਂ, ਜਦੋਂ 2 ਘੰਟੇ ਵਿਹਲੇ ਹੋਣੇ ਇੱਥੇ ਆ ਜਾਂਦੇ ਹਾਂ। ਸਾਡੇ ਤੇ ਲਾਲਾਂ ਦੇ ਖੰਡ ਪਾਠ ਸੀ, ਅਸੀਂ ਉਹਦੇ ਉੱਥੇ ਜੇ ਆਏ ਹੋਣਗੇ, ਕਿਸੇ ਬੰਦੇ ਨੂੰ ਪਤਾ, ਕਿਸੇ ਨੂੰ ਨਹੀਂ ਪਤਾ।
ਪਿੰਡ 'ਚ ਕੰਮ ਕੁਮ ਹੋਏ?
ਆ ਵਿਕਾਸ ਦੇ ਜੀ, ਵਿਕਾਸ ਦੇ ਹੋਏ ਨੇ। ਵਿਕਾਸ ਦੇ ਸਾਡੇ ਵਾਟਰ ਬਾਕਸ ਆ, ਉਹਦੀ ਬਹੁਤ ਵਧੀਆ ਸਫਾਈ ਹੋ ਗਈ, ਸਕੂਲ ਬਹੁਤ ਵਧੀਆ ਬਣ ਗਿਆ। ਜਿਹੜੀਆਂ ਕਿਤੇ ਨਾਲੀਆਂ ਗਲੀਆਂ ਸੀ, ਜਿੱਥੇ ਕਿਤੇ ਪਾਣੀ ਉੱਪਰ ਪਾਣੀ ਉੱਪਰ ਕਰਤਾ, ਧਰਮਸ਼ਾਲਾ ਬਣਾਈ ਆ। ਜਿੰਨੇ ਕੰਮ ਕਰਨੇ ਪਿਛਲੇ ਬਣਾ ਨਾਲੋਂ ਸਾਡੇ ਸਰਪੰਚ ਨੇ ਬਹੁਤ ਚੰਗੇ ਕਰੇ। ਕੰਮ ਦੇਖ ਕੇ ਕਹਿ ਸਕਦੇ ਹਾਂਗੇ, ਅਗਲਾ ਕਹਿੰਦਾ ਕਿ ਸਰਪੰਚ ਖਾ ਗਿਆ ਗਵਰਨਮੈਂਟ ਦਾ ਪੈਸਾ, ਕੋਈ ਖਾਵੇ ਨਾ ਕਰੇ, ਪਰ ਜਿਹੜੇ ਕੰਮ ਕਰੇ ਸੀ ਕੰਮ ਦੇਖ ਕੇ ਕਹਿੰਦੇ ਵੀ ਕੰਮ ਵਧੀਆ ਕਰੇ ਨੇ।
ਅੱਛਾ।
ਹਾਂ, ਗਾਹਾਂ ਸਮਾਂ ਦੇਊਗਾ।
ਗਰੀਬ ਦਾ ਬਹੁਤ ਬੁਰਾ ਹਾਲ ਹੈ ਜੀ, ਬਸ।
ਕੋਈ ਫਰਕ ਲੱਗਦਾ ਸਰਕਾਰ 'ਚ ਤੇ ਪਿਛਲੀਆਂ ਸਰਕਾਰਾਂ 'ਚ ਕੋਈ?
ਹੈਗਾ ਜੀ ਫਰਕ।
ਅੱਛਾ।
ਹੁਣ ਕਣਕ ਹੀ ਨਹੀਂ ਆਈ ਕਿੱਲੇ ਦੀ, ਸਾਨੂੰ ਪਹਿਲਾਂ 7 ਪਸੇਰੀਆਂ ਮਿਲ ਜਾਣੀਆਂ ਸੀਗੀਆਂ, ਹੁਣ 15 ਕਿਲੋ ਮਿਲਦੀ ਆ 6 ਮਹੀਨਿਆਂ ਤੋਂ।
ਹਾਂ।
ਕੀ ਕਰਾਂਗੇ?
ਅੱਛਾ।
ਕੁਛ ਨਹੀਂ, ਬਸ ਅਸੀਂ ਤਾਂ ਆਖਿਆ ਸੀ ਵੀ ਬਦਲਾ ਦਈਏ ਇਹ ਤੇ ਖਬਰਾਂ ਅਸੀਂ ਚੰਗੇ ਹੋ ਜਾਂਗੇ, ਪਰ ਗਰੀਬਾਂ ਦਾ ਬਹੁਤ ਬੁਰਾ ਹਾਲ ਹੈ।
ਹੂੰ। ਅੱਛਾ।
ਦਿਹਾੜੀ ਲੱਗਦੀ ਨਹੀਂ ਸਾਡੀ ਤੇ ਘਰੇ ਖਾਈਏ ਕੀ ਅਸੀਂ?
ਹੂੰ।
ਜਵਾਕ ਤਾਂ ਮੰਗਦੇ ਹੀ ਆ ਜੀ।
ਹੂੰ।
ਦਿਹਾੜੀ ਸਾਡੀ 10-15 ਦਿਨਾਂ ਤੋਂ ਇੱਕ ਦਿਨ ਲੱਗਦੀ ਹੈ, ਬਸ ਭੁੱਖੇ ਫਿਰਦੇ ਆ ਸਾਰੇ, ਬਸ ਆਹ ਗੱਲ ਹੈ ਜੀ, ਹੋਰ ਕੋਈ।
2500 ਦਿਆ ਕਰਾਂਗੇ ਕਿ ਪਿਲਸਣ ਦਾ, ਮੇਰੇ ਤਾਂ ਪਿਲਸਣ ਹੀ ਨਹੀਂ ਵੱਜੀ ਪਹਿਲਾਂ ਤਾਂ। ਆਹ ਹੁੰਦੇ ਤੂੰ ਤਾਂ।
ਅੱਛਾ।
ਹਾਂ ਜੀ, ਹਾਂ ਨਾ ਜੀ, ਹਾਂ ਹੈਂ। ਤੇ ਬਾਕੀ ਜਿਹੜਾ ਆ ਕਣਕ ਕੁਣਕ ਬਾਰੇ ਤਾਂ ਵੀ ਦੇਖ ਲਓ, ਪਹਿਲਾਂ ਤਾਂ ਦਿੰਦੇ ਸੀਗੇ 15 ਕਿੱਲੋ, ਉਹ ਵੀ ਹਟ ਗਏ, ਹੁਣ 5 ਤੇ ਆ ਗਏ, ਨਾਲੇ ਇਹ ਚ ਹਟ ਗਏ। ਹਾਂ, ਦਾਲ ਛੋਲੇ ਦਿਆ ਕਰਾਂਗੇ ਤੁਹਾਨੂੰ, ਫਲਾਨੀ ਚੀਜ਼ ਦਿਆ ਕਰਾਂਗੇ, ਪਰ ਜ਼ਬਾਨ ਤੇ ਰਹਿੰਦਾ ਨਹੀਂ ਜੀ ਕੋਈ। ਹਾਂ, ਠੀਕ ਹੈ ਜੀ, ਹਾਂ।
ਅਕਾਲੀ ਦਲ ਕਹਿੰਦੇ ਆਟਾ ਦਾਲ ਸਕੀਮ ਦਿੱਤੀ ਅਸੀਂ।
ਹਾਂਜੀ, ਦਿੱਤੀ।
ਦਿੱਤੀ ਸੀ ਉਹਨਾਂ ਨੇ ਤਾਂ ਜੀ, ਦਿੱਤਾ ਸੀ ਉਹਨਾਂ ਨੇ, ਦਿੱਤਾ ਜੀ।
ਹੈ? ਅੱਛਾ।
ਹਾਂ।
ਨਸ਼ਾ ਵੀ ਕਹਿੰਦੇ, ਨਸ਼ਾ ਵੀ ਬਹੁਤ ਵੀ ਆਇਆ।
ਨਸ਼ਾ ਤਾਂ ਜੀ ਦੇਖੋ ਪਹਿਲਾਂ ਦੀਆਂ ਸਰਕਾਰਾਂ ਦਾ ਆਇਆ ਹੋਇਆ ਨਸ਼ਾ ਗਾ, ਕੋਈ ਹੁਣ ਇਹ ਨਵਾਂ ਤਾਂ ਆਇਆ ਨਹੀਂ ਵੀ ਆਹ ਸਰਕਾਰ ਦੇ ਵਿੱਚ ਆਇਆਗਾ।
ਹਾਂ ਹਾਂ, ਹਾਂ ਜੀ, ਹਾਂ।
ਇਹ ਤਾਂ ਅਕਾਲੀ ਦਲ ਲੈ ਹੋ ਜਾਂਦੇ ਆ।
ਨਹੀਂ ਨਹੀਂ, ਮੈਂ ਅਕਾਲੀ ਦਲ ਦੀ ਗੱਲ ਕਰਦਾ ਨਾ, ਜੇ ਕਹਿੰਦੇ ਆਟਾ ਦਾਲ ਦਿੱਤਾ ਤਾਂ।
ਹਾਂਜੀ ਹਾਂਜੀ, ਇਹ ਤਾਂ ਅਕਾਲੀ ਦਲ ਵੇਲੇ ਦਾ ਇਹ ਆਇਆ ਪਿਆਗਾ, ਕੋਈ ਅੱਜ ਦਾ ਨਹੀਂ, ਇਹ ਨਹੀਂ ਹੈਗਾ ਵੀ ਨਵਾਂ ਆਇਆ ਕੋਈ ਇਹ, ਠੀਕ ਹੈ ਨਾ ਜੀ। ਇਹ ਤਾਂ ਉਦੋਂ ਦਾ ਆਇਆ ਪਿਆਗਾ। ਖੈਰ ਗੱਲ ਇਹ ਆ ਵੀ ਉਦੋਂ ਕੀ ਸੀਗਾ, ਉਦੋਂ ਇਹਨਾਂ ਨੇ ਲਾਇਆ ਹੋਇਆ ਬੂਟਾ ਹੌਲੀ ਹੌਲੀ ਉਹ ਵੱਡਾ ਹੋਈ ਜਾਂਦਾ। ਇਹਨਾਂ ਦੇ ਬੰਦੇ ਹੁਣ ਵੇਚੀ ਜਾਂਦੇ ਨੇ ਕਿ ਕਿਸੇ ਤੋਂ ਆਪਾਂ ਕੋਈ ਡਰ ਝਿਪਕੇ ਨਹੀਂ ਕਹਿੰਦੇ, ਇਹਨਾਂ ਦਾ ਚਲਾਇਆ ਪਿਆ।
ਅਕਾਲੀ ਦਲ ਦਾ।
ਬਿਲਕੁਲ ਜੀ ਬਿਲਕੁਲ, ਹਾਂ, ਇਹਨਾਂ ਦਾ ਚਲਾਇਆ ਪਿਆ ਗਾ। ਜਿਹੜਾ ਕਿ ਖਾਸ ਤੌਰ ਤੇ ਕਿ ਜਿਹੜਾ ਚਿੱਟਾ ਗਾ, ਅੱਜ ਤੱਕ ਅਸੀਂ ਤਾਂ ਦੇਖਿਆ ਵੀ ਨਹੀਂ ਹੈਗਾ ਕਿਹੋ ਜਿਹਾ ਚਿੱਟਾ ਕਿ ਕਿਹੋ ਜਿਹਾ ਕਿਵੇਂ ਹੈਗਾ, ਕਿ ਆਮ ਹੀ ਇੱਥੇ ਇੱਕ ਦੋ ਮੁੰਡੇ ਤਾਂ ਇੱਥੇ ਸਾਡੇ ਪਿੰਡ ਦੇ ਹੀ ਕਿ ਵੀ ਉਹ ਚਿੱਟਾ ਲਾ ਕੇ ਮਰ ਗਏ ਨੇ। ਸਾਡੇ ਨਾਲ ਪਿੰਡ ਸਿੰਘੋ, ਇਹ ਉੱਥੇ ਇੱਕ ਕੁੜੀ ਮਰ ਗਈ ਚਿੱਟਾ ਲਾ ਕੇ।
ਪਿਛਲੀਆਂ ਸਰਕਾਰਾਂ 'ਚ ਆਇਆ ਹੋਇਆ।
ਪਿਛਲੀਆਂ ਸਰਕਾਰਾਂ ਦਾ ਆਇਆ ਪਿਆ ਜੀ ਇਹਦੇ ਅਸਲ ਦੇ ਵਿੱਚ ਤਾਂ ਇਹ ਅਕਾਲੀ ਦਲ ਵੇਲੇ ਦਾ ਆਇਆ ਪਿਆ ਜੀ ਇਹ, ਠੀਕ ਹੈ ਨਾ। ਇਹ ਤਾਂ ਤੁਹਾਨੂੰ ਵੀ ਪਤਾਗਾ, ਸਾਨੂੰ ਵੀ ਪਤਾਗਾ, ਆਮ ਸਾਰੀ ਜਨਤਾ ਨੂੰ ਪਤਾਗਾ ਵੀ ਕਦੋਂ ਦਾ ਆਇਆਗਾ ਇਹ।
ਅਕਾਲੀ ਦਲ ਕਹਿੰਦਾ ਜੀ ਵਿਕਾਸ ਹੀ ਵਾਲਾ ਕੀਤਾ ਗਾ।
ਕਿ ਵਿਕਾਸ ਕਰਿਆ ਜੀ, ਆਹ ਵਿਕਾਸ ਬੜਾ ਕਰਿਆਗਾ ਚਿੱਟੇ ਵਾਲਾ, ਚਿੱਟੇ ਵਾਲਾ ਬਹੁਤ ਜ਼ਿਆਦਾ ਕਰਿਆ, ਹੋਰ ਵਿਕਾਸ ਤਾਂ ਬਥੇਰੇ ਕਰੇ ਨੇਗੇ। ਹਾਂ ਚਲੋ ਉਹ ਤਾਂ ਜਿਹੜਾ ਜਿਹੋ ਜਿਹਾ ਕੁਝ ਕਰਾਂਗੇ ਉਹ ਤਾਂ ਉਹੋ ਜਿਹਾ ਹੋਊਗਾ ਹੀ।
ਠੀਕ ਹੈ ਨਾ ਜੀ? ਹਾਂ, ਬਸ ਇਹ ਚੀਜ਼ਾਂ ਨੇ ਗੀਆਂ।
ਬਾਪੂ ਕਿਵੇਂ, ਠੀਕ ਠਾਕ ਹੈ?
ਹਾਂਜੀ ਹਾਂਜੀ।
ਅੱਛਾ, ਕੀ ਲੱਗਦਾ ਮਾਹੌਲ ਮੂਲ ਵੋਟਾਂ ਦਾ ਐਤਕੀ?
ਪਤਾ ਨਹੀਂ ਜੀ ਅਜੇ।
ਅੱਛਾ, ਵੋਟ ਪਾਉਣੀ ਨਹੀਂ?
ਵੋਟ ਪਾਵਾਂਗੇ ਜ਼ਰੂਰ।
ਪਾਵਾਂਗੇ?
ਹਾਂ, ਲਾਜ਼ਮੀ।
ਕਿਹਨੂੰ ਪਾਉਂਗੇ?
ਇਹਦਾ ਸਮਾਂ ਦੱਸੂ ਜੀ ਜਦੋਂ।
ਅੱਛਾ।
ਹਾਂ।
ਕਿਉਂ, ਕੀ ਲੱਗਦਾ ਕਿ ਕੌਣ ਜਿੱਤੂ ਬਠਿੰਡੇ ਤੋਂ?
ਇਹ ਨਹੀਂ ਪਤਾ, ਪਰਮਾਤਮਾ ਨੂੰ ਪਤਾ ਹੈ।
ਅੱਛਾ, ਨਹੀਂ ਮਾੜਾ ਮੋਟਾ ਤਾਂ ਪਤਾ ਹੀ ਹੁੰਦਾ ਹੈ।
ਨਾ ਨਾ ਨਾ, ਕੋਈ ਐਸਟੀਮੇਟ ਨਹੀਂ, ਪੂਰਾ ਵੀ ਐਸਟੀਮੇਟ ਨਹੀਂ।
ਅੱਛਾ, ਹੁਣ ਤਾਂ ਲੱਗ ਗਏ।
ਨਹੀਂ ਨਹੀਂ, ਐਸਟੀਮੇਟ ਨਹੀਂ ਅਜੇ।
ਅੱਛਾ।
ਹਾਂ।
ਬਾਪੂ ਕਿਵੇਂ ਆ, ਠੀਕ ਠਾਕ?
ਚੜ੍ਹਦੀ ਕਲਾ ਜਮਾਂ।
ਜਮਾ ਪਿੱਛੇ ਵੱਜ ਗਈ?
ਪਿਲਸਣ ਬਹੁਤ ਕਰਦੀ।
ਵਧੀਆ।
ਹੂੰ।
ਅੱਛਾ।
ਪਿਲਸਣ ਵੱਜੀ ਨੂੰ ਬਹੁਤ ਹੋ ਗਿਆ।
ਨਹੀਂ, ਮੈਂ ਕਿਹਾ ਸਰਕਾਰ ਕਹਿੰਦੀ ਵਧਾਵਾਂਗੇ 25 2500।
ਵਧਾਉਣਾ ਜੇ ਮੇਰੀ ਗੱਲ ਸੁਣੋ ਜੀ, ਵਧਾਉਣਗੇ ਤਾਂ ਸਾਰੀਆਂ ਸਰਕਾਰਾਂ ਹੀ ਲਾਰੇ ਲਾਉਂਦੀਆਂ ਨੇ ਤੇ ਅਕਾਲੀਆਂ ਨੇ ਕਿਹੜਾ ਬਣਦਿਆਂ ਸਾਰੇ ਉਹਨਾਂ ਨੇ ਵੀ ਲਾਸਟ ਤੇ ਜਾ ਕੇ ਵਧਾਈ ਸੀ, ਕਾਂਗਰਸ ਨੇ ਵੀ ਜਾ ਕੇ ਲਾਸਟ ਤੇ ਵਧਾਈ ਹੈ, ਲਾਸਟ ਤੇ ਵਧਾ ਦੇਣਗੇ।
ਹੂੰ।
ਇਹਦਾ ਲਾਰੇ ਸਭ ਸਰਕਾਰਾਂ ਨੇ ਹੁੰਦੇ ਨੇ।
ਕੋਈ ਫਰਕ ਨਹੀਂ ਇਹ ਸਰਕਾਰ ਪਿਛਲੇ ਸਰਕਾਰਾਂ 'ਚ?
ਨਾ ਕੋਈ ਕਿਸੇ ਸਰਕਾਰ 'ਚ ਫਰਕ ਨਹੀਂ, ਨਾ ਸਭ ਦੇ ਬਸ ਆਪੋ ਦੇ ਕਿਹੜਾ ਵੋਟਾਂ ਲੈਣ ਦੀ ਹੁੰਦੀ ਹੈ, ਮੁੜ ਕੇ ਕੋਈ ਨਹੀਂ ਖੜਦਾ ਕਿਸੇ ਕੋਲ।
ਹੂੰ।
ਨਾ ਕੋਈ ਪੁੱਛੇ ਵੀ ਕਿੱਥੇ ਮਰਦਾ ਹੈ ਕਿ ਕੋਈ ਜਿਉਂਦਾ ਹੈ ਕਿ ਵਸਦਾ ਹੈ ਕੋਈ।
ਸਹੀ ਹੈ।
ਕੋਈ ਨਹੀਂ ਪੁੱਛਦਾ ਕਿਸੇ ਨੂੰ।
ਹਰਸਿਮਰਤ ਕੌਰ ਬੀਬਾ ਆਈ ਹੈ ਪਹਿਲਾਂ ਪਿੰਡ 'ਚ ਕਦੇ?
ਨਾ ਸਵਾਲ ਹੀ ਨਹੀਂ। ਇੱਕ ਦਿਨ ਵੀ ਨਹੀਂ ਆਏ ਐਮਪੀ ਦੀਆਂ ਚੋਣਾਂ ਜਿੱਤ ਕੇ ਮੁੜ ਕੇ ਆ ਕੇ ਪਿੰਡ 'ਚ ਆ ਕੇ ਮੂੰਹ ਵੀ ਨਹੀਂ ਦਿਖਾ ਵੀ ਕਿਵੇਂ।
ਅੱਛਾ।
ਤਾਂ ਆਪਾਂ ਸਹੀ ਗੱਲ ਕਰਾਂਗੇ ਫਿਰ ਇਸ ਗੱਲ ਦਾ ਕੀ ਆਪਾਂ ਨੂੰ ਡਰ ਹੈ?
ਹੂੰ।
ਹਾਂ, ਜੋ ਪਰ ਆਈ ਨਹੀਂ, ਜੋ ਪਰ ਜੇ ਆਈ ਨਹੀਂ ਆਪਾਂ ਕਹਿ ਵੀ ਆਈ ਨਹੀਂ।
ਹੂੰ।
ਠੀਕ ਹੈ ਕਿ ਨਹੀਂ? ਫਿਰ ਆਪਾਂ ਨੂੰ ਗਲਤ ਗੱਲ ਕਰਨ ਦਾ ਕੀ ਫਾਇਦਾ?
ਬਾਕੀ ਬਸ ਸਾਰੀਆਂ ਸਰਕਾਰਾਂ ਵੀ ਲਾਰੇ ਲਾਈ ਜਾਂਦੀਆਂ, ਆਮ ਬਜ਼ੁਰਗਾਂ ਦੇ ਕੋਈ ਬੰਦਿਆਂ ਦੇ ਕੰਮ ਨਹੀਂ ਹੁੰਦੇ।
ਸਹੀ ਗੱਲ ਹੈ।
ਹੂੰ।
ਸਭ ਲਾਰੇ ਨੇ, ਮੈਂ ਤੁਹਾਨੂੰ ਦੱਸਿਆ ਨਹੀਂ ਪਹਿਲੇ ਵੀ ਤੁਹਾਨੂੰ ਤਾਂ ਮੈਂ ਤਾਂ ਇੱਕੋ ਹੀ ਮੁਕਾ ਵੀ ਲਾਰੇ ਆ ਸਭ ਦੇ।
ਹੂੰ।
ਇਹ ਤਾਂ ਚੱਲ ਆਪਾਂ ਨਵੀਂ ਸਰਕਾਰ ਹੈ, ਪਹਿਲਾਂ ਇਹਨਾਂ ਪੁਰਾਣੀਆਂ ਰਹੀਆਂ ਨਾ, ਉਹ ਤਾਂ ਮੁੱਦਤਾਂ ਤੋਂ ਨਾ।
ਹੂੰ।
ਉਹਨਾਂ ਨੇ ਨਹੀਂ ਜਦੋਂ ਕੁਛ ਕਰਿਆ ਤੇ ਕਰਨਗੇ ਤਾਂ ਹੁਣ ਅੱਜ ਤਾਂ ਵਿਚਾਰੀ ਕਰੂ ਕੀ, ਜਿਹੜੀ 2 ਸਾਲ ਹੀ ਹੋਏ ਰਾਜ ਨੂੰ।
ਹੂੰ।
ਹਾਂਜੀ।
ਚਲੋ, ਉਹ ਕੀ ਲੱਗਦਾ ਬਾਪੂ ਐਤਕੀ ਬਠਿੰਡੇ ਤੋਂ ਮਾਹੌਲ?
ਭਾਈ ਹਜੇ ਮੌਕਾ ਦੱਸੋ ਵੀ ਕੀ ਬਣਦਾ, ਹਜੇ ਕੋਈ ਸਮਾਚਾਰ ਨਹੀਂ ਕਿਸੇ ਦੀ।
ਜਿਵੇਂ ਅਕਾਲੀ ਕਹਿੰਦੇ ਵੀ ਅਸੀਂ ਲੈ ਕੇ ਜਾਵਾਂਗੇ bathinda ਸੀਟ, ਵੀ ਅਸੀਂ ਕੰਮ ਹੀ ਵਾਲੇ ਕੀਤੇ ਆ।
ਹੁਣ ਕਹਿਣਾ ਮੇਰੀ ਗੱਲ ਸੁਣੋ, ਹੁਣ ਕਹੀ ਤਾਂ ਸਾਰੀਆਂ ਸਰਕਾਰਾਂ ਹੀ ਜਾਂਦੀਆਂ ਨੇ।
ਹੂੰ।
ਕਾਂਗਰਸ ਕਹਿੰਦੀ ਅਸੀਂ ਲੈ ਕੇ ਜਾਵਾਂਗੇ, ਅਕਾਲੀ ਕਹਿੰਦੇ ਅਸੀਂ ਲੈ ਕੇ ਜਾਵਾਂਗੇ, ਆਮ ਆਦਮੀ ਕਹਿੰਦੇ ਅਸੀਂ ਲੈ ਕੇ ਜਾਵਾਂਗੇ। ਹਾਂ, ਤੇ lakhasidhana ਕਹਾ ਮੈਂ ਸਾਰਿਆਂ ਤੋਂ ਵੱਧ ਜਾਊਂ।
ਅੱਛਾ।
ਹੁਣ ਕੀ ਪਤਾ ਲੱਗੇ ਵੀ ਕਿਹੜਾ ਜਿੱਤਦਾ ਕਿਹੜਾ, ਹੁਣ ਮੌਕਾ ਦੱਸੋ।
ਉਹ ਕੀ ਲੱਗਦਾ ਜੱਜਮੈਂਟ ਜੀ?
ਜੱਜਮੈਂਟ ਹਜੇ ਕੋਈ ਨਹੀਂ ਕਿਸੇ ਦੀ।
ਅੱਛਾ।
ਹੂੰ। ਮੌਕੇ 'ਤੇ ਪਤਾ ਲੱਗੂਗਾ ਵੀ ਕਿੱਧਰ ਨੂੰ ਜਾਂਦੀ ਹੈ ਦੁਨੀਆ।
ਹੂੰ।
ਇਹਦਾ ਮੇਲਾ ਕਰਾ ਤੁਰ ਫਿਰ ਦੇਖਦੇ ਨੇ।
ਜਿਹੜੇ ਇੱਥੋਂ ਜਿੱਤੇ ਐਮਐਲਏ ਉਹ ਆ ਜਾਂਦੇ ਨੇ?
ਬਈ ਆ ਜਾਂਦੇ ਨੇ, ਕਦੇ ਮੁੜ ਜਾਂਦੇ ਨੇ, ਆ ਕੇ ਤੇ ਆਈ ਜਾਂਦੇ ਨੇ, ਜਾਈ ਜਾਂਦੇ ਨੇ, ਸਾਰੇ ਹੀ ਹੈ।
ਅੱਛਾ।
ਹੂੰ।
ਹੋਰ ਕੋਈ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜਮਾ।
ਅੱਛਾ, ਬਣ ਲੱਗ ਗਿਆ ਪਿੰਡਾਂ 'ਚ ਮਾਹੌਲ ਵੋਟਾਂ ਵਾਲਾ?
ਕੋਈ ਨਹੀਂ ਮਾਹੌਲ ਆ ਇੱਥੇ ਤਾਂ, ਹਾਲ ਤੱਕ ਤਾਂ ਕੁਛ ਨਹੀਂ ਆਇਆ ਜੀ।
ਅੱਛਾ।
ਨਾ ਕੋਈ ਆਇਆ ਹੈਗਾ, ਨਾ ਕੋਈ ਮਾਹੌਲ ਆ, ਕੁਛ ਨਹੀਂ।
ਹਰਸਿਮਰਤ ਕੌਰ ਬਾਦਲ ਆਈ?
ਨਾ, ਆਈ ਨਹੀਂ।
ਅੱਛਾ।
ਹੁਣ ਤਾਂ ਮੈਨੂੰ ਲੱਗਦਾ 10 ਸਾਲ ਹੀ ਹੋ ਗਏ ਹੋਣਗੇ ਆਈ ਨੂੰ।
ਹੂੰ।
ਜਦੋਂ ਵੋਟਾਂ ਪਈਆਂ ਸੀ ਉਦੋਂ ਆਈ ਸੀ, ਉਦੋਂ ਮੁੜ ਕੇ ਨਾ, ਉਹਨੂੰ ਤਾਂ ਪਤਾ ਹੀ ਨਹੀਂ ਹੋਣਾ।
ਮੈਨੂੰ ਲੱਗਦਾ ਪਿੰਡ ਵੀ ਨਹੀਂ ਪਤਾ ਹੋਣਾ ਉਹਨੂੰ ਤਾਂ। ਨਾਲੇ ਕਹਿੰਦੇ ਸੀ ਕੰਮ ਵਾਲੇ ਕੀਤੇ ਕਿ।
ਬੜੇ ਬੜੇ ਕਰੇ ਉਹਨਾਂ ਤੇ ਕੰਮ ਬਹੁਤ ਕਰੇ,
ਹੂੰ।
ਕੰਮ ਬਹੁਤ ਕਰੇ ਉਹਨਾਂ ਦੇ, ਦੇਣ ਹੀ ਨਹੀਂ ਦੇ ਸਕਦੀ ਦੁਨੀਆ।
ਜਿੰਨੇ ਉਹਨਾਂ ਨੇ ਕੰਮ ਕਰੇ।
ਅਕਾਲੀ ਦਲ ਨੇ ਨਾ ਕੀਤਾ?
ਹਾਂ, ਜਿੰਨਾ ਅਕਾਲੀਆਂ ਨੇ ਕਰਿਆ।
ਪਿੰਡ 'ਚ ਤਾਂ ਫਿਰ ਆਏ ਨਹੀਂ?
ਨਹੀਂ, ਪਿੰਡ 'ਚ ਨਹੀਂ ਆਉਂਦੇ ਹੁੰਦੇ, ਉਹ ਬਾਹਰ ਦੀ ਬਾਹਰ ਹੀ ਕਰਦੇ ਨੇ।
ਹਾਂ, ਥੋੜੀ ਸੜਕ ਹੀ ਬਹੁਤ ਟੁੱਟੀ ਪਈ ਹੈ।
ਸੜਕ ਤਾਂ ਸਾਡੇ ਹਾਂ ਟੁੱਟੀ ਹੈ। ਇਹ ਫਿਰ ਟੋਲ ਪਲਾਜ਼ੇ ਵਾਲੇ ਬਣਾਉਣਗੇ, ਨਵਾਂ ਦੇ ਦੇਣਗੇ ਉਹਨਾਂ ਨੂੰ, ਟੋਲ ਪਲਾਜ਼ਾ ਬਣਾ ਦੇਣਗੇ। ਹੂੰ।
ਆ ਸਰਕਾਰ ਨੇ ਕੀਤਾ ਕੋਈ ਪਿੰਡ 'ਚ ਕੰਮ ਕੁਮ?
ਪਿੰਡ 'ਚ ਭਾਈ ਸਾਡੇ ਤਾਂ ਸਾਡੀ ਤਾਂ ਥਾਈ ਦਾ ਕੰਮ ਸੀਗਾ, ਵਧੀਆ ਕੀਤਾ।
ਅੱਛਾ।
ਅਸੀਂ ਤਾਂ ਸੱਥ ਦਾ, ਅਸੀਂ ਤਾਂ ਆਹੀ ਸਭ ਖਾਦੇ ਹਾਂ, ਨਾ ਸਾਨੂੰ ਘਰਾਂ ਦਾ ਗਾ, ਨਾ ਸਾਨੂੰ ਕਾਸੇ ਦਾ।
ਸੱਠ ਦਾ ਇੱਕ ਸਾਡੇ ਗੁਰੂ ਘਰ ਦਾ ਲਾਂਘਾ ਸੀ ਧੁਰ, ਉਹ ਸੜਕ ਤੋਂ ਲੈ ਕੇ ਵਧੀਆ ਬਣ ਗਿਆ।
ਹਾਂ, ਵਧੀਆ ਕਰਿਆ ਭਾਈ।
ਅੱਛਾ।
ਅੱਧ ਦਾ ਸਾਰਾ ਵਧੀਆ।
ਕੀ ਲੱਗਦਾ ਬਾਪੂ, ਐਤਕੀ ਫਿਰ ਕੌਣ ਜਿੱਤੂ ਬਠਿੰਡੇ ਤੋਂ?
ਭਾਈ ਇਹ ਨਹੀਂ ਕਹਿ ਸਕਦੇ ਹਲੇ, ਇਹ ਹਜੇ ਕੋਈ ਮੌਕਾ ਦੱਸੂਗਾ ਜਿਵੇਂ ਕੋਈ।